ਲੈ ਕੇ ਹਾਜ਼ਰ ਹਾਂ ਜੀ ਅੱਜ ਦੀ ਵੀਡੀਓ। ਲੇਖਕ ਸੁਖਵਿੰਦਰ ਸਿੰਘ ਰਾਏਪੁਰ ਦੀ ਲਿਖੀ ਹੋਈ ਕਹਾਣੀ ਅਬਾਰਸ਼ਨ ਕਿੱਟ। ਨਿੰਦਰ ਦੇ ਹੁਣ ਫੇਰ ਦਿਨ ਟੱਪ ਗਏ ਤੇ ਉਸ ਦੇ ਘਰ ਵਾਲੇ ਨੇ ਉਸ ਨੂੰ ਹੁਣ ਫੇਰ ਜ਼ਬਰਦਸਤੀ ਅਬਾਰਸ਼ਨ ਕਿੱਟ ਖਵਾ ਦਿੱਤੀ ਸੀ। ਅਬਾਰਸ਼ਨ ਕਿੱਟ ਖਾਣ ਨਾਲ ਉਸ ਦੀ ਖਰਾਬ ਹਾਲਤ ਦੇਖ ਕੇ ਬੇਬੇ ਮੁਖਤਿਆਰ ਕੌਰ ਫਿਕਰ ਕਰਦੀ ਕਹਿਣ ਲੱਗੀ, "ਕੁੜੇ, ਤੂੰ ਆਪਰੇਸ਼ਨ ਹੀ ਕਰਵਾ ਲੈ ਪਰੇ, ਨਿੱਤ-ਨਿੱਤ ਦੇ ਪੰਗੇ ਨਾਲੋਂ।" "ਬੇਬੇ, ਆਪਰੇਸ਼ਨ ਹੁੰਦਾ ਨਹੀਂ?" ਮੁਖਤਿਆਰ ਕੌਰ ਨੇ ਹੈਰਾਨ ਹੁੰਦਿਆਂ ਪੁੱਛਿਆ। "ਕੁੜੇ, ਕਿਉਂ ਨਹੀਂ ਹੁੰਦਾ?" "ਬੇਬੇ, ਖੂਨ ਘੱਟ ਹੋਣ ਕਰਕੇ ਨਰਸਾਂ ਨੇ ਆਪਰੇਸ਼ਨ ਕਰਨ ਤੋਂ ਜਵਾਬ ਦੇ ਦਿੱਤਾ।" "ਕੁੜੇ, ਅਨਾਰ ਅਨੂਰ ਖਾ ਕੇ ਖੂਨ ਪੂਰਾ ਕਰ ਲੈ, ਐਵੇਂ ਤੂੰ ਜਵਾਕਾਂ ਨੂੰ ਕਿਵੇਂ ਪਾਲੇਂਗੀ?" "ਬੇਬੇ, ਕੀ ਕਰਾਂ, ਮਸਾਂ ਕੰਮ ਕਰਕੇ ਤਾਂ ਜਵਾਕਾਂ ਦੇ ਮੂੰਹ 'ਚ ਟੁੱਕ ਪਾਉਂਦੀ ਹਾਂ।" ਤੇ ਉਦਾਸ ਹੁੰਦੀ ਨੇ ਕਿਹਾ, "ਅਨਾਰ ਕਿੱਥੋਂ ਜੁੜਨਗੇ?" "ਨਿੰਦਰ ਪੁੱਤ, ਫਿਰ ਐਵੇਂ ਤਾਂ ਨਹੀਂ ਸਰਦਾ। 2 ਮਹੀਨਿਆਂ ਬਾਅਦ ਜਵਾਕ ਠਹਿਰ ਜਾਂਦਾ। ਗੋਲੀਆਂ ਖਾ ਕੇ ਤੂੰ ਮਹੀਨਾ ਮੰਜੇ 'ਚ ਪਈ ਰਹਿੰਦੀ ਐਂ, ਜਿਹੜਾ ਖੂਨ ਬਣਦਾ ਉਹ ਐਵੇਂ ਨਿਕਲ ਜਾਂਦਾ।" "ਬੇਬੇ, ਕੀ ਕਰਾਂ, ਜਦ ਉਹ ਕੰਜਰ ਸ਼ਰਾਬੀ ਐ। ਸ਼ਰਾਬ ਪੀ ਕੇ ਉਹਨੂੰ ਕਿਹੜਾ ਪਤਾ ਲੱਗਦਾ ਕੀ ਕਰਦਾ ਕੀ ਨਹੀਂ। ਜਦ ਘਰੇ ਨਹੀਂ ਪੰਜੇ ਦਿੰਦਾ, ਫਿਰ ਤੂੰ ਵੀ ਨਾ ਸਿਆਣਿਆ ਕਰ।" ਬੇਬੇ ਮੁਖਤਿਆਰੋ ਨੇ ਸਲਾਹ ਦਿੰਦੀ ਨੇ ਕਿਹਾ। "ਬੇਬੇ, ਕੀ ਕਰਾਂ, ਮੇਰੇ 'ਚ ਇੰਨਾ ਜ਼ੋਰ ਕਿੱਥੇ ਕਿ ਬੰਦੇ ਮੂਹਰੇ ਅੜੀਆਂ ਕਰ ਲਵਾਂ।" "ਧੀਏ, ਬੁੜ੍ਹੀਆਂ ਦੀ ਤਾਂ ਸਾਰੀ ਉਮਰ ਈ ਜੂਨ ਮਾੜੀ ਰਹਿੰਦੀ ਐ। ਪਹਿਲਾਂ ਮਾਪਿਆਂ ਦੇ ਘਰੇ ਘੱਟਾ ਢੋਂਦੀਆਂ ਨੇ, ਫਿਰ ਸਹੁਰੇ ਆ ਕੇ ਜਵਾਕ ਪਾਲਣ ਲਈ ਸੌ-ਸੌ ਸਿਆਪੇ ਕਰਦੀਆਂ ਨੇ। ਨਾਲੇ ਹਾਲੇ ਜ਼ਨਾਨੀਆਂ ਮਾੜੀਆਂ ਵੱਜਦੀਆਂ ਨੇ।" "ਧੀਏ, ਪੁੱਛ ਨਾ, ਮੇਰੇ ਨਾਲ ਤਾਂ ਆਪ ਬਥੇਰੀਆਂ ਬੀਤੀਆਂ ਨੇ।" ਬੇਬੇ ਮੁਖਤਿਆਰੋ ਨੇ ਹੱਕਾ ਭਰਦੀ ਨੇ ਕਿਹਾ, ਹੌਂਕਾ ਭਰਦੀ ਨੇ ਕਿਹਾ। "ਪਹਿਲਾਂ ਤਾਂ ਪੇਕੇ ਘਰ ਅੱਠ ਭੈਣਾਂ ਸੀ, ਵੱਡੀ ਮੈਂ ਸੀ। ਉੱਥੇ ਸਾਰੇ ਜਵਾਕਾਂ ਨੂੰ ਪਾਲਿਆ ਤੇ ਫਿਰ ਨਿੱਕੀ ਉਮਰੇ ਇੱਥੇ ਵਿਆਹੀ ਗਈ। ਧੀਏ, ਪੁੱਛ ਨਾ, ਤੇਰਾ ਬਾਬਾ ਨਿੱਤ ਦਾਰੂ ਪੀ ਕੇ ਆ ਜਾਂਦਾ। ਕੋਈ ਕੰਮ ਨਹੀਂ ਕਰਦਾ ਸੀ। ਚੰਗਾ ਖਾਂਦਾ ਸੀ, ਮੰਦਾ ਬੋਲਦਾ ਸੀ। ਮਰਨੋਂ ਮਰ ਗਿਆ, ਪਰ ਜ਼ਬਾਨੋਂ ਕਦੇ ਚੰਗਾ ਨਾ ਬੋਲਿਆ। ਉਦੋਂ ਮੇਰੀ ਉਮਰ ਹੀ ਕੀ ਸੀ, ਸਾਰੀ ਕਬੀਲਦਾਰੀ ਮੇਰੇ ਗਲ ਪੈ ਗਈ। ਮੈਂ ਤਾਂ ਰੰਡੀ ਤੀਵੀਂ ਨੇ ਸਾਰੇ ਰੰਡ ਕੱਟਿਆ, ਨਾਲੇ ਜਵਾਕ ਪਾਲੇ ਪੁੱਤ, ਨਾਲੇ ਲੋਕਾਂ ਤੋਂ ਤੂੰ ਤੂੰ ਮੈਂ ਮੈਂ ਖਵਾਈ। ਇਹ ਲੋਕਾਂ ਦਾ ਕੀ ਮੂੰਹ ਫੜ ਲੈਣਾ, ਲੋਕਾਂ ਨੇ ਤਾਂ ਜੋ ਮੂੰਹ 'ਚ ਆਉਣਾ ਬਕ ਹੀ ਦੇਣਾ। ਪੁੱਤ, ਰੰਡੀ ਤੀਵੀਂ ਨੂੰ ਤਾਂ ਘਰ 'ਚ ਚੂਹੇ ਖਾਂਦੇ ਨੇ ਤੇ ਬਾਹਰ ਕਾਂ ਠੂੰਗਾ ਮਾਰਦੇ ਨੇ। ਬਥੇਰਾ ਔਖਾ ਪੁੱਤ ਰੰਡ ਕੱਟਣਾ ਵੀ। ਸਾਰੀ ਉਮਰ ਪੁੱਤ ਰੰਡ ਕੱਟਿਆ, ਹੁਣ ਸੁੱਖ ਦਾ ਸਾਹ ਆਉਣਾ ਸੀ, ਹੁਣ ਆਹ ਕਵੀਜ ਨਸ਼ੇ 'ਚ ਪੈ ਗਿਆ।" ਬੇਬੇ ਮੁਖਤਿਆਰ ਕੌਰ ਲੰਬਾ ਹੌਂਕਾ ਭਰਦਿਆਂ ਆਪਦੇ ਪੁੱਤ ਨੂੰ ਮਾੜਾ ਕਿਹਾ।
ਮੁਖਤਿਆਰੋ ਬੇਬੇ ਨਿੰਦਰ ਦਾ ਪਤਾ ਲੈਣ ਆਈ ਆਪਦਾ ਹੀ ਦੁੱਖ ਲੈ ਕੇ ਬੈਠ ਗਈ। ਨਿੰਦਰ ਆਪਣਾ ਦੁੱਖ ਭੁੱਲ ਬੇਬੇ ਮੁਖਤਿਆਰੋ ਦੇ ਮੂੰਹ ਵੱਲ ਦੇਖਣ ਲੱਗ ਪਈ। "ਚੱਲ ਚੰਗਾ ਪੁੱਤ, ਦੁੱਧ ਵਾਧ ਜਵਾਕਾਂ ਨੂੰ ਲੈਣ ਭੇਜ ਦਿਆ ਕਰ। ਘੁੱਟ ਦੁੱਧ ਦੀ ਗਰਮ ਕਰਕੇ ਪੀ ਲਿਆ ਕਰ।" "ਚੰਗਾ ਬੇਬੇ, ਮੈਂ ਹੁਣੇ ਕੁੜੀ ਨੂੰ ਭੇਜੂੰ।" ਕਹਿ ਕੇ ਮੁਖਤਿਆਰੋ ਬੁੜ੍ਹੀ ਚਲੀ ਗਈ। ਮਗਰੋਂ ਨਿੰਦਰ ਦਾ ਘਰ ਵਾਲਾ ਸ਼ਰਾਬ ਨਾਲ ਡੱਕਿਆ ਹੋਇਆ ਆਇਆ ਤੇ ਆ ਕੇ ਫਿਰ ਨਿੰਦਰ ਨੂੰ ਗਾਲ੍ਹਾਂ ਦੇਣ ਲੱਗ ਪਿਆ। ਨਿੰਦਰ ਨੂੰ ਕੰਮ ਵਾਲਿਆਂ ਦੇ ਘਰੋਂ ਪੈਸੇ ਲਿਆ ਕੇ ਦੇਣ ਲਈ ਆਖਣ ਲੱਗਿਆ। ਨਿੰਦਰ ਵੀ ਡਰਦੀ ਮਾਰੀ ਕੰਮ ਵਾਲਿਆਂ ਦਿਓਂ ਪੈਸੇ ਫੜਨ ਚਲੀ ਗਈ ਤੇ ਜਾਂਦੀ ਜਾਂਦੀ ਦੇ ਖੂਨ ਪੈਣ ਲੱਗ ਪਿਆ। ਨਿੰਦਰ ਕੰਮ ਵਾਲਿਆਂ ਦੇ ਗੇਟ 'ਚ ਬੇਹੋਸ਼ ਹੋ ਕੇ ਡਿੱਗ ਪਈ। ਨਿੰਦਰ ਨੂੰ ਖੂਨੋ ਖੂਨ ਹੋਈ ਨੂੰ ਦੇਖ ਕੇ ਲੋਕ ਇਕੱਠੇ ਹੋ ਗਏ। ਕੰਮ ਵਾਲੇ ਸਰਦਾਰਾਂ ਨੇ ਛੇਤੀ ਦੇਣੇ ਗੱਡੀ ਕੱਢੀ ਤੇ ਨਿੰਦਰ ਨੂੰ ਹਸਪਤਾਲ ਲੈ ਗਏ। ਜਦੋਂ ਡਾਕਟਰ ਨੇ ਚੈੱਕ ਕੀਤਾ ਤਾਂ ਨਿੰਦਰ ਦੀ ਧੜਕਣ ਰੁਕ ਚੁੱਕੀ ਸੀ ਤੇ ਨਿੰਦਰ ਦੀ ਮੌਤ ਹੋ ਚੁੱਕੀ ਸੀ। ਅਖੀਰ ਡਾਕਟਰ ਨੇ ਕਿਹਾ ਕਿ ਇਸ ਨੂੰ ਘਰ ਲੈ ਜਾਓ, ਅਬਾਰਸ਼ਨ ਕਿੱਟ ਕਾਰਨ ਇਸ ਦਾ ਖੂਨ ਬਹੁਤਾ ਵਹਿ ਗਿਆ ਹੈ ਅਤੇ ਅਬਾਰਸ਼ਨ ਕਿੱਟ ਨਾਲ ਇਸ ਦੀ ਮੌਤ ਹੋ ਗਈ ਹੈ। ਸਰਦਾਰ ਕਦੇ ਮਰੀ ਪਈ ਖੂਨ ਨਾਲ ਲੱਥ-ਪੱਥ ਹੋਈ ਨਿੰਦਰ ਵੱਲ ਵੇਖ ਰਿਹਾ ਸੀ ਤੇ ਕਦੇ ਡਾਕਟਰ ਦੇ ਮੂੰਹ ਵੱਲ ਵੇਖ ਰਿਹਾ ਸੀ। ਸੁੰਨ ਹੋਏ ਸਰਦਾਰ ਨੂੰ ਡਾਕਟਰ ਨੇ ਫੇਰ ਕਿਹਾ, "ਸਰਦਾਰ ਸਾਹਬ, ਇਸ ਨੂੰ ਘਰੇ ਲੈ ਜਾਓ, ਇਸ ਦੀ ਅਬਾਰਸ਼ਨ ਕਿੱਟ ਖਾਣ ਨਾਲ ਮੌਤ ਹੋ ਗਈ ਹੈ।" ਸਰਦਾਰ ਦੇ ਕੰਨਾਂ ਵਿੱਚ ਵਾਰ-ਵਾਰ ਇੱਕੋ ਗੱਲ ਪੈ ਰਹੀ ਸੀ, ਅਬਾਰਸ਼ਨ ਕਿੱਟ ਨਾਲ ਇਸ ਦੀ ਮੌਤ ਹੋ ਗਈ ਹੈ। ਉਮੀਦ ਹੈ ਕਹਾਣੀ ਚੰਗੀ ਲੱਗੀ ਹੋਵੇਗੀ, ਤਾਂ ਲਾਈਕ ਕਰਿਓ, ਸ਼ੇਅਰ ਕਰਿਓ ਤੇ ਕਮੈਂਟ ਕਰਕੇ ਦੱਸਿਓ ਜੀ। ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਜੀ। ਧੰਨਵਾਦ।